8 ਵਜੇ ਦਾਣਾ ਮੰਡੀ ਭੁੱਚੋ ਮੰਡੀ ਦੇ ਵਿੱਚ ਪਹੁੰਚ ਜਿਓ। ਕੱਲ੍ਹ ਨੂੰ ਬੀਬੀ ਖਾਲੜਾ ਜੀ ਆ ਰਹੇ ਨੇ, ਭਾਈ ਅਮ੍ਰਿਤਪਾਲ ਸਿੰਘ ਦੇ ਭਰਾ ਤੇ ਉਹਨਾਂ ਦੇ ਬਾਪੂ ਜੀ ਵੀ ਆ ਰਹੇ ਨੇ, ਤੇ ਭਾਈ ਸਰਬਜੀਤ ਸਿੰਘ ਜਿਹੜੇ ਆਪਣੇ ਫਰੀਦਕੋਟ ਤੋਂ ਚੋਣ ਲੜ ਰਹੇ ਨੇ ਉਹ ਵੀ ਆ ਰਹੇ ਨੇ। ਸੋ ਹੋਰ ਵੀ ਕਈ ਜਿਹੜੇ ਸਿੰਘ ਆ ਰਹੇ ਨੇ। ਸੋ ਤੁਹਾਨੂੰ ਬੇਨਤੀ ਆ ਕਿ ਬਾਈ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਕੱਲ੍ਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋ ਤਿੰਨ ਜ਼ਰੂਰੀ ਬੇਨਤੀਆਂ ਨੇ, ਮੇਰਾ ਵੀਰ ਧਿਆਨ ਦੇ ਨਾਲ ਸੁਣ ਲੈਣਾ। ਇੱਕ ਤਾਂ ਕੱਲ੍ਹ ਨੂੰ 29 ਤਰੀਕ ਨੂੰ, ਕੱਲ੍ਹ 29 ਤਰੀਕ ਨੂੰ ਆਪਣਾ ਵੱਡਾ ਰੋਡ ਮਾਰਚ ਜਿਹੜਾ ਕੱਢਣ ਜਾ ਰਹੇ ਆ, ਭੁੱਚੋ ਮੰਡੀ ਤੋਂ ਸ਼ੁਰੂ ਹੋ ਕੇ ਸਵੇਰੇ ਆਪਾਂ ਦਾਣਾ ਮੰਡੀ ਭੁੱਚੋ ਇਕੱਠੇ ਹੋਣਾ, 8:30 ਦਾ ਵਕਤ ਹੈ। ਉੱਥੋਂ ਚੱਲ ਕੇ ਆਪਾਂ ਜਾਣਾ ਪੂਹਲਾ, ਨਥਾਣਾ, ਜੰਡਾਂ ਵਾਲਾ, ਰਾਏਪੁਰ, ਗੋਨੇਆਣਾ, ਬਠਿੰਡਾ। ਬਠਿੰਡੇ ਤੋਂ ਬਾਅਦ ਆਪਾਂ ਜਾਣਾ ਨਰੂਆਣਾ, ਨਰੂਆਣੇ ਤੋਂ ਜੈ ਸਿੰਘ ਵਾਲਾ, ਆਪਣਾ ਘੁੱਦਾ, ਆਨੰਦਗੜ੍ਹ, ਕਾਲ ਝੜਾਣੀ, ਬਾਦਲ, ਲੰਬੀ, ਇੱਧਰ ਨੂੰ ਜਾਣਾ। ਸਾਰੇ ਵੀਰਾਂ ਨੂੰ ਮੇਰੀ ਬੇਨਤੀ ਆ, ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਸਾਧਨ ਲੈ ਕੇ ਮੇਰਾ ਵੀਰ ਟਰੈਕਟਰ, ਗੱਡੀਆਂ, ਮੋਟਰਸਾਈਕਲ, ਜਿਹੜੇ ਵੀ ਸਾਧਨਾਂ ਤੁਸੀਂ ਆ ਸਕਦੇ ਹੋ ਭਰਾ ਬਣ ਕੇ ਆਓ। ਕੱਲ੍ਹ ਨੂੰ ਆਪਣਾ ਅਖੀਰਲਾ ਹੰਭਲਾ ਮਾਰਨਾ ਆਪਾਂ, ਜ਼ਬਰਦਸਤ ਤਰੀਕੇ ਨਾਲ ਮਾਰਨਾ। ਤੁਸੀਂ ਜਿਹੜਾ ਆਪਣਾ ਮਾਰਚ ਸੀਗਾ ਮਾਨਸਾ ਵਾਲਾ, ਉਹ ਬਹੁਤ ਕਾਮਯਾਬ ਕੀਤਾ। ਇੰਨੀ ਲੋ ਵਗਦੀ ਸੀਗੀ, ਮੂੰਹ ਫੂਕ ਤੇ ਲੋ ਨੇ, ਅੱਖਾਂ ਫੂਕਤੀਆਂ, ਗਿੱਟੇ ਫੂਕਤੇ, ਪਰ ਤੁਸੀਂ ਅਖੀਰ ਤੱਕ ਝੁੱਟਿਓ। ਉਹ 125 ਕਿਲੋਮੀਟਰ, 26 ਕਿਲੋਮੀਟਰ ਆਪਾਂ ਗਏ ਆ, ਅਖੀਰ ਤੱਕ ਤੁਸੀਂ ਜਾ ਕੇ ਸਰਦੂਲਗੜ੍ਹ ਦੇ ਵਿੱਚ ਉਹ ਸਮਾਪਤ ਕੀਤਾ। ਕੱਲ੍ਹ ਨੂੰ ਫਿਰ ਮੇਰਾ ਵੀਰ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਅਖੀਰ ਤੱਕ ਆਪਾਂ ਜਾਣਾ। ਆਪੋ ਆਪਣੇ ਸਾਧਨ ਲੈ ਕੇ ਕੱਲ੍ਹ ਨੂੰ 8:30 ਵਜੇ ਦਾਣਾ ਮੰਡੀ ਭੁੱਚੋ ਮੰਡੀ ਦੇ ਵਿੱਚ ਪਹੁੰਚ ਜਿਓ। ਕੱਲ੍ਹ ਨੂੰ ਬੀਬੀ ਖਾਲੜਾ ਜੀ ਆ ਰਹੇ ਨੇ, ਭਾਈ ਅਮ੍ਰਿਤਪਾਲ ਸਿੰਘ ਦੇ ਭਰਾ ਤੇ ਉਹਨਾਂ ਦੇ ਬਾਪੂ ਜੀ ਵੀ ਆ ਰਹੇ ਨੇ, ਤੇ ਭਾਈ ਸਰਬਜੀਤ ਸਿੰਘ ਜਿਹੜੇ ਆਪਣੇ ਫਰੀਦਕੋਟ ਤੋਂ ਚੋਣ ਲੜ ਰਹੇ ਨੇ ਉਹ ਵੀ ਆ ਰਹੇ ਨੇ। ਸੋ ਹੋਰ ਵੀ ਕਈ ਜਿਹੜੇ ਸਿੰਘ ਆ ਰਹੇ ਨੇ। ਸੋ ਤੁਹਾਨੂੰ ਬੇਨਤੀ ਆ ਕਿ ਬਾਈ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਕੱਲ੍ਹ ਹਲਕੇ 'ਚ ਆਪਣੀਆਂ ਦੋ ਤਿੰਨ ਗੱਡੀਆਂ ਫਿਰਦੀਆਂ ਨੇ, ਪ੍ਰਚਾਰ ਕਰਦੀਆਂ ਆਪਣੇ ਨਿਸ਼ਾਨ ਦਾ, ਵੀ 10ਵੇਂ ਨੰਬਰ ਤੇ ਨਿਸ਼ਾਨ ਆ, ਚੋਣ ਨਿਸ਼ਾਨ ਬਾਲਟੀ, ਉਹ ਦੱਸਦੇ ਫਿਰਦੇ ਆ। ਪਰ ਫੇਰ ਵੀ ਮੈਂ ਬੇਨਤੀ ਕਰਦਾ ਤੁਹਾਨੂੰ ਕਿ ਤੁਸੀਂ, ਤੁਹਾਡੇ ਕੋਲ ਟਰੈਕਟਰ ਹੈਗੇ ਆ, ਉਹ ਜਿਹੜੀ ਉਹ ਆਪਣਾ ਗੀਤ ਜਿਹਾ ਚੱਲਦਾ, ਗੀਤ ਚੱਲਦਾ ਤੇ ਨਾਲ ਮਗਰ ਆਪਣਾ ਪ੍ਰਚਾਰ ਕਰਦਾ, ਉਹ ਬੋਲਦਾ, ਨਿਸ਼ਾਨ ਦੱਸਦਾ, ਉਹ ਚਿੱਪ ਜੀ ਉਹ ਮੋਬਾਈਲ 'ਚ ਪਾ ਲਿਆ ਕਰੋ, ਉਹਦੇ ਤੇ ਲਾ ਲਿਆ ਕਰੋ, ਬਲੂਟੁੱਥ ਨਾਲ ਜੁੜ ਜਾਂਦਾ ਉਹ। ਉਹ ਤੁਸੀਂ ਜੋੜ ਕੇ, ਉਹ ਤੁਸੀਂ ਆਪਣਾ ਜੋੜ ਕੇ ਤੁਸੀਂ ਉਹਦੇ ਨਾਲ ਤੇ ਪ੍ਰਚਾਰ ਪਿੰਡਾਂ ਦੇ ਵਿੱਚ ਇੱਕ ਟਰੈਕਟਰ ਇੱਕ ਵਾਰੀ ਸਵੇਰੇ ਤੜਕੇ ਤੇ ਇੱਕ ਵਾਰੀ ਆਥਣੇ ਆਪੀ ਘੁਮਾ ਦਿਆ ਕਰੋ ਬਾਈ। ਆਪਣੇ ਕੋਲ ਕੱਲ੍ਹ ਦਾ ਦਿਨ 30 ਨਾ 29 ਤੇ 30, 2 ਦਿਨ ਆਪਣੇ ਕੋਲ ਪ੍ਰਚਾਰ ਦੇ ਬਚੇ ਆ। ਇੱਕ ਤਾਂ ਇਹ ਬੇਨਤੀ ਵੀ ਟਰੈਕਟਰ ਦੇ ਉੱਤੇ ਚਿੱਪ ਲਾ ਕੇ ਆਪੋ ਆਪਣੇ ਪਿੰਡਾਂ ਦੇ ਵਿੱਚ ਸਾਰੀ ਗਲੀ ਗਲੀ ਕੱਢ ਦਿਆ ਕਰੋ, ਨਿਸ਼ਾਨ ਦਾ ਪਤਾ ਲੱਗ ਜਾਊ। ਤੀਜੀ ਬੇਨਤੀ ਇਹ ਆ ਕਿ ਆਪਣੇ ਕੋਲੇ ਜਿਹੜਾ ਵੋਟਾਂ ਵਾਲੇ ਦਿਨ ਤੁਸੀਂ ਬੂਥ ਲਾਉਣੇ ਆ, ਉਹਨਾਂ ਬੂਥਾਂ ਦੇ ਉੱਤੇ ਇੱਕ ਫਲੈਕਸ ਕਢਾ ਕੇ ਆਪਣੇ ਪਿੰਡ ਦੇ ਵਿੱਚ, ਉਹ ਫਲੈਕਸ ਦੇ ਉੱਤੇ ਛੋਟੀ ਫਲੈਕਸ ਕਢਾ ਲਿਓ, ਉਹਦੇ ਉੱਤੇ ਆਪਣਾ ਚੋਣ ਨਿਸ਼ਾਨ ਬਾਲਟੀ, ਸਰਦਾਰ ਮਾਨ ਸਾਹਿਬ ਦੀ ਫੋਟੋ ਤੇ ਮੇਰੀ ਫੋਟੋ ਲਾ ਕੇ ਉਹ ਤੁਸੀਂ ਆਪਣਾ ਉੱਥੇ ਲਾ ਸਕਦੇ ਹੋ। ਜਾਂ ਆਪਣਾ ਦਫ਼ਤਰ ਆ ਬਠਿੰਡੇ ਬੀਬੀ ਵਾਲਾ ਚੌਂਕ ਦੇ ਉੱਤੇ, ਉੱਥੇ ਤੁਸੀਂ ਆ ਕੇ ਉਹ ਜਿਹੜੀ ਕੋਈ ਸਮੱਗਰੀ ਆ, ਕੋਈ ਪੋਸਟਰ ਆ, ਕੋਈ ਝੰਡੇ ਆ, ਸਟਿੱਕਰ ਆ, ਉੱਥੋਂ ਤੁਸੀਂ ਲੈ ਵੀ ਸਕਦੇ ਹੋ। ਤੀਜੀ ਬੇਨਤੀ ਆ, ਸਬੀਲ ਠੰਡੇ ਪਾਣੀ ਦੀ ਜ਼ਰੂਰ ਲਾਇਓ ਜਿੱਦੇ ਵੋਟਾਂ ਪਈਆਂ। ਉਹਦੇ ਵਿਚਾਰੇ ਕੋਈ ਬਜ਼ੁਰਗ, ਕੋਈ ਮਾਂ, ਕੋਈ ਬਜ਼ੁਰਗ ਬੰਦੇ ਆਉਂਦੇ ਨੇ, ਉਹਦੇ ਪਾਣੀ ਦੀ ਲੋੜ ਹੋਣੀ ਆ, ਕਿਉਂ ਗਰਮੀ ਬਹੁਤ ਜ਼ਿਆਦਾ ਹੈ। ਸੰਝ ਵੀ ਸਬੀਲ ਲਾ ਦਿਓ, ਕੋਈ ਗੱਲ ਨਹੀਂ। ਆਪਾਂ ਇਹ ਨਹੀਂ ਸੋਚਣਾ ਵੀ ਇਹ ਫਲਾਨੀ ਪਾਰਟੀ ਵਾਲੇ ਤੇ ਫਲਾਨੀ ਪਾਰਟੀ ਵਾਲੇ, ਸਾਰਿਆਂ ਲਈ ਮੈਂ ਆਪਣੀ ਪਾਰਟੀ ਵਾਲਿਆਂ ਨੂੰ ਬੇਨਤੀ, ਆਪਣੀ ਜਿੰਨੇ ਭਰਾ ਜੁੜੇ ਨੇ ਆਪਣੇ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਦੇ ਤੌਰ ਦੇ ਉੱਤੇ ਉਹ ਜਿਹੜੀ ਸਬੀਲ ਲਾ ਕੇ ਸਾਰਿਆਂ ਨੂੰ ਠੰਡੇ ਮਿੱਠੇ ਪਾਣੀ ਦੀ ਉਹਦੇ ਸੇਵਾ ਕਰਨੀ ਹੈ। ਅਗਲੀ ਬੇਨਤੀ ਸੁਣ ਲਓ, ਜਿਹੜੀ ਬੜੀ ਅਹਿਮ ਤੇ ਜ਼ਰੂਰੀ ਬੇਨਤੀ ਆ, ਉਹ ਸੁਣ ਲਿਓ। ਉਹ ਬੇਨਤੀ ਇਹ ਆ ਵੀ ਜਦੋਂ ਤੁਸੀਂ ਵੋਟ ਪਾਉਣ ਜਾਣਾ, ਜਿੱਥੋਂ ਦਸਤਖਤ ਕਰਾਉਂਦੇ ਨੇ ਵੀ ਹਾਂ ਇਹਨੇ ਵੋਟ ਪਾਤੀ, ਉਹ ਦਸਤਖਤ ਸਾਰਿਆਂ ਬੰਦਿਆਂ ਨੇ ਪੰਜਾਬੀ 'ਚ ਕਰਨੇ ਆ। ਉਹ ਦਸਤਖਤ ਸਾਰੇ ਬੰਦਿਆਂ ਨੇ ਪੰਜਾਬੀ 'ਚ ਕਰਨੇ ਆ। ਇਹ ਚਾਰ ਪੰਜ ਮੇਰੀਆਂ ਬੇਨਤੀਆਂ ਨੇ। ਬਾਕੀ ਕੋਈ ਦਬਣ ਦੀ ਲੋੜ ਨਹੀਂ, ਝੇਪਣ ਦੀ ਲੋੜ ਨਹੀਂ। ਬਥੇਰੇ ਇਹ ਡਰਾਈ ਵੀ ਜਾਂਦੇ ਆ ਆਪਣੇ ਬੰਦਿਆਂ ਨੂੰ, ਆਪਣੇ ਪੋਸਟਰਾਂ ਦੇ ਪੋਸਟਰ ਵੀ ਲਾਈ ਜਾਂਦੇ ਆ, ਘਰੇ ਆ ਕੇ ਰਿਸ਼ਤੇਦਾਰ ਬਿਠਾ ਦਿੰਦੇ ਨੇ ਜਾਂ ਊਂ ਦਬਕਾਉਂਦੇ ਨੇ ਵੀ ਤੁਹਾਡਾ ਨੁਕਸਾਨ ਹੋ ਜਾਊਗਾ, ਤੁਸੀਂ ਲੱਖੇ ਤੋਂ ਕੀ ਲੈਣਾ। ਸੋ ਝੋਟਿਓ, ਜੇ ਉਖਲੀ 'ਚ ਸਿਰ ਫਿਰ ਮੋਹਲਿਆਂ ਦਾ ਕੀ ਡਰ। ਕੋਈ ਗੱਲ ਨਹੀਂ, ਐ ਨੰਗੇ ਧੜ ਹੋ ਕੇ ਲੜਾਈ ਲੜਨੀ ਪੈਣੀ ਹੈ। ਖੜੇ ਆ ਤਾਂ ਖੜੇ ਆ, ਤੁਸੀਂ ਖੜੇ ਹੋ ਤਾਂ ਮੈਂ ਵੀ ਖੜਾ। ਹਰ ਹਾਲ ਆਪਾਂ ਤੁਹਾਡੇ ਨਾਲ ਖੜੇ ਆ। ਪੰਜਾਬ ਨਾਲ ਆਪਾਂ ਨੂੰ ਐਂ ਡਟ ਕੇ ਖੜਨ ਦੀ ਲੋੜ ਆ ਬਾਈ। ਸੋ ਸਾਰਿਆਂ ਮੇਰਾ ਵੀਰਾਂ ਨੂੰ ਬੇਨਤੀ ਹੈ, ਭਰਾਵਾਂ ਨੂੰ, ਵੀ ਆਹ ਮੇਰੀਆਂ ਚਾਰ ਪੰਜ ਗੱਲਾਂ ਦੇ ਉੱਤੇ ਧਿਆਨ ਨਾਲ ਗੌਰ ਕਰਨਾ ਤੇ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰ ਦਿਓ ਤਾਂ ਕਿ ਹਰ ਇੱਕ ਤੱਕ ਇਹ ਪਹੁੰਚ ਸਕੇ, ਆਪਣਾ ਸੁਨੇਹਾ ਹਰ ਇੱਕ ਤੱਕ ਪਹੁੰਚ ਸਕੇ। ਬਾਕੀ ਆਪਾਂ ਜਿਹੜੀ ਵੀ ਕੋਈ ਜਾਣਕਾਰੀ ਆ ਉਹ ਤੁਹਾਨੂੰ ਸਮੇਂ-ਸਮੇਂ ਤੇ ਦਿੰਦੇ ਰਹਾਂਗੇ। ਕੱਲ ਨੂੰ 8:30 ਵਜੇ ਦਾਣਾ ਮੰਡੀ ਭੁੱਚੋ ਆਪਣਾ ਰੋਡ ਮਾਰਚ ਆ ਵੱਡਾ, ਉੱਥੋਂ ਆਪਾਂ ਸ਼ੁਰੂ ਹੋ ਕੇ ਤੇ ਵੱਖ-ਵੱਖ ਆਪਾਂ ਥਾਵਾਂ ਤੋਂ ਲਿਜਾ ਕੇ ਉੱਥੇ ਆਪਾਂ ਅਖੀਰ ਲੰਬੀ ਤੇ ਜਾ ਕੇ ਪਹੁੰਚਣਾ, ਬਾਦਲ ਲੰਬੀ। ਉਹ ਦੇਖਾਂਗੇ ਆਪਾਂ ਉਦੋਂ ਗਾਹਾਂ ਕਿੱਧਰ ਨੂੰ ਤੁਰਨਾ। ਸੋ ਇਹ ਸਾਰਾ ਮੇਰਾ ਵੀਰ, ਸਾਰੀਆਂ ਗੱਲਾਂ ਬਾਤਾਂ ਨੂੰ ਤੁਸੀਂ ਹੁਣ ਧਿਆਨ ਦੇ ਨਾਲ, ਗੌਰ ਦੇ ਨਾਲ ਸੁਣ ਲੈਣਾ। ਇਹਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਹੱਥ ਸਾਰਿਆਂ ਤੱਕ ਪਹੁੰਚਾ ਦਿਓ ਮੇਰਾ ਵੀਰ। ਤੇ ਬਾਕੀ ਕੋਈ ਗੱਲਬਾਤ, ਕੋਈ ਸੁਝਾਅ ਹੋਇਆ ਤਾਂ ਤੁਹਾਡੇ ਕੋਲ ਨੰਬਰ ਹੈਗਾ, ਦੱਸ ਦਿਆ ਕਰੋ। ਆਪਣੇ ਗਰੁੱਪ ਬਣੇ ਹੋਏ ਨੇ, WhatsApp group ਨੇ, ਉਹਨਾਂ ਗਰੁੱਪਾਂ ਦੇ ਵਿੱਚ ਵੀ ਆਪਾਂ ਸਾਰੀ ਜਾਣਕਾਰੀ ਜਿਹੜੀ ਉਹ ਪਾਉਂਦੇ ਰਹਿੰਦੇ ਆ। ਸੋ ਸਾਰਿਆਂ ਦਾ ਧੰਨਵਾਦ। ਹੁਣ ਡਟ ਜਾਓ ਯੋਧੇ, ਹੁਣ 2 ਦਿਨ। ਅਗਲੀ ਬੇਨਤੀ ਸੱਚ ਹੋਰ ਹੈ, ਜਿਹੜੇ ਆਪਾਂ 2 ਦਿਨ ਬਚੇ ਆ, 3 ਦਿਨ ਬਚੇ ਆ, 31 ਦਾ ਦਿਨ ਵੀ ਹੈਗਾ ਆਪਣੇ ਕੋਲ, ਘਰੋਂ ਘਰੀ ਜਾ ਕੇ ਸਾਰੇ ਪਿੰਡਾਂ 'ਚ ਮੇਰੇ ਵੀਰ ਜਿੰਨੀਆਂ ਆਪਣੀਆਂ ਕਮੇਟੀਆਂ ਬਣੀਆਂ ਨੇ, ਆਪਦੇ ਤੌਰ ਤੇ ਘਰੋਂ ਘਰੀ ਜਾ ਕੇ ਸਾਰਿਆਂ ਤੇ ਤੁਸੀਂ ਨਿਸ਼ਾਨ ਦਿਖਾ ਦੇਣਾ ਆਪਣਾ।
ਤੇ ਇਹ ਤੁਹਾਡੀ ਜ਼ਿੰਮੇਵਾਰੀ ਹੈ ਜੀ। ਹੁਣ ਆਪਦੇ ਤੌਰ ਤੇ ਜ਼ਿੰਮੇਵਾਰੀ ਸਾਂਭ ਲਓ ਯਾਰ। ਆਪਣੇ ਕੋਲੇ ਸਮਾਂ ਬੜਾ ਘੱਟ ਆ। ਸੋ ਹੁਣ ਬਾਹਲੇ ਪਿੰਡਾਂ 'ਚ ਬਾਈ ਕਹਿੰਦੇ ਆ ਬਾਈ ਸਾਡੇ ਆ ਜਾ, ਸਾਡੇ ਆ ਜਾ, ਆਇਆ ਨਹੀਂ ਜਾਣਾ ਬਾਈ। ਬੇਨਤੀ ਹੈ, ਕੱਲ ਨੂੰ ਆਪਣਾ ਰੋਡ ਮਾਰਚ ਆ, ਪਰਸੋਂ ਫਿਰ ਆਪਣਾ ਰੋਡ ਮਾਰਚ ਆ, ਆਪਾਂ ਤੋਂ ਪਹੁੰਚਿਆ ਨਹੀਂ ਜਾਣਾ। ਕੋਈ ਗੱਲ ਨਹੀਂ ਯਾਰ, ਮੈਨੂੰ ਫਿਰ ਵੀ ਬੁਲਾ ਲਓਗੇ, ਮੈਂ ਆ ਜਾਊਂਗਾ, ਪਰ ਹੁਣ ਨਾ ਮੇਰਾ ਵੀਰ ਖਿੱਚ ਕਰਿਓ ਵੀ ਬਾਈ ਉੱਥੇ ਨਹੀਂ ਆਇਆ ਗਿਆ, ਇੱਥੇ ਨਹੀਂ। ਬਾਕੀ ਆਪਾਂ ਸਾਰੇ ਪਿੰਡਾਂ 'ਚ ਇੱਕ ਵਾਰੀ 650 ਦੇ 600 ਪਿੰਡ 'ਚ ਆ ਚੁੱਕੇ ਹਾਂ, ਪਹੁੰਚ ਚੁੱਕੇ ਹਾਂ। ਸੋ ਲਹਿਰ ਬਹੁਤ ਵਧੀਆ ਬਣੀ ਵੀ ਆ ਬਾਈ, ਚੜ੍ਹਦੀ ਕਲਾ ਜਮਾ। ਉਹ ਖਡੂਰ ਸਾਹਿਬ ਤੋਂ ਲੈ ਕੇ ਫਰੀਦਕੋਟ, ਸੰਗਰੂਰ, ਬਠਿੰਡਾ, ਪੂਰੀ ਚੜ੍ਹਦੀ ਕਲਾ। ਸੋ ਲਾ ਦਿਓ ਜ਼ੋਰ ਹੁਣ। ਹੁਣ ਆਹੀ ਜ਼ੋਰ ਨੇ ਤੁਹਾਡੇ ਨੇ ਇਹ ਆਵਾਜ਼ ਨੂੰ ਪੰਜਾਬ ਦੀ ਪਾਰਲੀਮੈਂਟ ਪਹੁੰਚਾਉਣਾ। ਖਿੱਚ ਕੇ ਜ਼ੋਰ ਲਾ ਦਿਓ। ਮਗਰੋਂ ਆਪਾਂ ਥੋੜੇ ਮੋਟੇ ਪਿੱਛੇ ਪਛਤਾਉਂਦੇ ਹੁੰਦੇ ਆ ਵੀ ਯਾਰ ਉਦੋਂ ਮਾੜਾ ਜ਼ੋਰ ਲਾਇਆ ਹੁੰਦਾ, ਐਂ ਹੋ ਜਾਂਦਾ, ਐਂ ਹੁੰਦਾ। ਹੁਣ ਪੱਬਾਂ ਤੇ ਐਂ ਹੋ ਜਾਓ ਤੇ ਘਰ ਘਰ ਆਪਣਾ ਨਿਸ਼ਾਨ ਪਹੁੰਚਾ ਦਿਓ। ਸਾਰੇ ਪਿੰਡਾਂ 'ਚ ਮੇਰਾ ਵੀਰ ਤੁਰੇ ਫਿਰੋ ਵੀ ਭਾਈ ਸਾਡਾ ਆਹ ਨਿਸ਼ਾਨ ਆ, 10ਵੇਂ ਨੰਬਰ ਤੇ ਚੋਣ ਨਿਸ਼ਾਨ ਆ, ਬਾਲਟੀ 10 ਦੇ ਮਾਰਨਾ। ਤੁਸੀਂ ਜਿਹੜਾ ਆਪਣਾ ਮਾਰਚ ਸੀਗਾ ਮਾਨਸਾ ਵਾਲਾ, ਉਹ ਬਹੁਤ ਕਾਮਯਾਬ ਕੀਤਾ। ਇੰਨੀ ਲੋ ਵਗਦੀ ਸੀਗੀ, ਮੂੰਹ ਫੂਕ ਤੇ ਲੋ ਨੇ, ਅੱਖਾਂ ਫੂਕਤੀਆਂ, ਗਿੱਟੇ ਫੂਕ ਤੇ, ਪਰ ਤੁਸੀਂ ਅਖੀਰ ਤੱਕ ਝੁੱਟਿਓ। ਉਹ 125 ਕਿਲੋਮੀਟਰ, 26 ਕਿਲੋਮੀਟਰ ਆਪਾਂ ਗਏ ਆ, ਅਖੀਰ ਤੱਕ ਤੁਸੀਂ ਜਾ ਕੇ ਸਰਦੂਲਗੜ੍ਹ ਦੇ ਵਿੱਚ ਉਹ ਸਮਾਪਤ ਕੀਤਾ। ਕੱਲ ਨੂੰ ਫਿਰ ਮੇਰਾ ਵੀਰ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਅਖੀਰ ਤੱਕ ਆਪਾਂ ਜਾਣਾ। ਆਪੋ ਆਪਣੇ ਸਾਧਨ ਲੈ ਕੇ ਕੱਲ ਨੂੰ 8:30 ਵਜੇ ਦਾਣਾ ਮੰਡੀ, ਭੁੱਚੋ ਮੰਡੀ ਦੇ ਵਿੱਚ ਪਹੁੰਚ ਜਿਓ। ਕੱਲ ਨੂੰ ਬੀਬੀ ਖਾਲੜਾ ਜੀ ਆ ਰਹੇ ਨੇ, ਭਾਈ ਅਮ੍ਰਿਤਪਾਲ ਸਿੰਘ ਦੇ ਭਰਾ ਤੇ ਉਹਨਾਂ ਦੇ ਬਾਪੂ ਜੀ ਵੀ ਆ ਰਹੇ ਨੇ, ਤੇ ਭਾਈ ਸਰਬਜੀਤ ਸਿੰਘ ਜਿਹੜੇ ਆਪਣੇ ਫਰੀਦਕੋਟ ਤੋਂ ਚੋਣ ਲੜ ਰਹੇ ਨੇ, ਉਹ ਵੀ ਆ ਰਹੇ ਨੇ। ਸੋ ਹੋਰ ਵੀ ਕਈ ਜਿਹੜੇ ਸਿੰਘ ਆ ਰਹੇ ਨੇ। ਸੋ ਤੁਹਾਨੂੰ ਬੇਨਤੀ ਆ ਕਿ ਬਾਈ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਕੱਲ ਨੂੰ ਆਉਣਾ।